ਵਿਆਹ ਨਾ ਹੋਣ ਤੋਂ ਪਰੇਸ਼ਾਨ ਮੁੰਡੇ ਨੇ ਕਰਤਾ ਕਾਂਡ, ਮਾਂ-ਪਿਓ ਦੀ ਮਿਹਨਤ ਹੋਈ ਸੜ ਕੇ ਸੁਆਹ। ਦੋਸਤੋ, ਅਕਸਰ ਹੀ ਜਦੋਂ ਕਿਸੇ ਦਾ ਵਿਆਹ ਨਹੀਂ ਹੁੰਦਾ ਤਾਂ ਉਹ ਵਿਚੋਲੇ ਨੂੰ ਪੈਸਿਆਂ ਜਾਂ ਸੋਨੇ ਦਾ ਲਾਲਚ ਦਿੰਦਾ ਹੈ ਕਿ ਕਿਵੇਂ ਨਾ ਕਿਵੇਂ ਵਿਆਹ ਹੋ ਜਾਵੇ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਆਪਣੇ ਘਰ ਦੀ ਛੱਤ ਤੇ ਦਿਖਾਈ ਦੇ ਰਿਹਾ ਏ। ਦਰਅਸਲ ਇਸ ਮੁੰਡੇ ਦਾ ਕਾਫੀ ਸਮੇਂ ਤੋਂ ਵਿਆਹ ਨਹੀਂ ਹੋ ਰਿਹਾ ਸੀ ਅਤੇ ਜਿੱਥੇ ਵੀ ਇਸ ਦੇ ਵਿਆਹ ਦੀ ਗੱਲ ਚੱਲਦੀ ਸੀ, ਉਸ ਥਾਂ ਤੋਂ ਜਵਾਬ ਮਿਲ ਜਾਂਦਾ ਸੀ। ਹਰ ਪਾਸਿਓਂ ਵਿਆਹ ਤੋਂ ਜਵਾਬ ਮਿਲਦਾ ਦੇਖ ਮੁੰਡਾ ਅੱਕ ਕੇ ਆਪਣੇ ਘਰ ਨੂੰ ਅੱਗ ਲਾ ਦਿੰਦਾ ਹੈ ਅਤੇ ਆਪ ਕੋਠੇ ਤੇ ਚੜ੍ਹ ਜਾਂਦਾ ਏ। ਘਰ ਵਿੱਚ ਅੱਗ ਨਾਲ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ ਅਤੇ ਮੁੰਡਾ ਕੋਠੇ ਤੋਂ ਨਹੀਂ ਉਤਰਦਾ, ਜਿਸ ਕਰਕੇ ਮੌਕੇ ਤੇ ਪੁਲਿਸ ਬੁਲਾਈ ਜਾਂਦੀ ਹੈ, ਜੋ ਕਿ ਮੁੰਡੇ ਨੂੰ ਥੱਲੇ ਉਤਰਨ ਲਈ ਕਹਿੰਦੀ ਏ ਅਤੇ ਕਾਫੀ ਸਮੇਂ ਬਾਅਦ ਮੁੰਡੇ ਨੂੰ ਥੱਲੇ ਉਤਾਰ ਲਿਆ ਜਾਂਦਾ ਏ। ਸੋ ਵਿਆਹ ਕਰਵਾਉਣ ਦੇ ਹੋਰ ਵੀ ਤਰੀਕੇ ਹੁੰਦੇ ਨੇ, ਕਿ ਇਸ ਤਰ੍ਹਾਂ ਮਾਂ-ਪਿਓ ਦੀ ਕੀਤੀ ਕਮਾਈ ਨੂੰ ਸਾੜ ਕੇ ਸੁਆਹ ਕਰਨਾ ਚਾਹੀਦਾ ਏ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।